ਬਲਿਓ ਚਿਰਾਗ ਅੰਧਿਆਰ ਮਹਿ, ਸਭ ਕਲ ਉਦਰੀ ਇਕ ਨਾਮ ਧਰਮ। ਪ੍ਰਗਟ ਸਗਲ ਹਰ ਭਵਨ ਮਹਿ, ਜਨ ਨਾਨਕ ਗੁਰ ਪਾਰ ਬ੍ਰਹਮ। ਦੀਵਾ ਬਲੈ ਅੰਧੇਰਾ ਜਾਏ, ਵੇਦ ਪਾਠ ਮਤ ਪਾਪਾਂ ਖਾਏ। ਦੀਵਾ ਮੇਰਾ ਏਕ ਨਾਮ, ਦੁਖ ਵਿੱਚ ਪਾਇਆ ਤੇਲ। ਪੁੰਨ ਚਾਨਣ ਸੁਖਿਆ, ਚੂਕਾ ਜਮ ਸਿਉ ਮੇਲ। ਲੋਕਾ ਮਤ ਕੋ ਫਕੜ ਪਾਏ, ਲੱਖ ਮੜਿਆਂ ਕਰ ਇਕੱਠੇ। ਏਕ ਰਤੀ ਲੈ ਪਾਹਾ, ਪਿੰਡ ਪਤਲ ਮੇਰੀ ਕੇਸੋ ਕਿਰਿਆ। ਸਚ ਨਾਮ ਕਰਤਾਰ। ਐਥੈ ਉਥੈ ਆਗੈ ਪਾਛੈ, ਇਹ ਮੇਰਾ ਆਧਾਰ। ਪਾਕ ਦਿਲਾਂ ਦੀ ਜਗਦੀ ਜੋਤ ਸਤਿਗੁਰੂ ਵਾਲੀਏ ਕੁੱਲ ਆਲਮ ਮੁਜੱਸਮਾ ਆਬੇ ਹਯਾਤ, ਸ਼ਬਦ ਗੁਰ ਪੀਰਾ ਗਹਿਰ ਗੰਭੀਰਾ, ਹਜ਼ੂਰ ਅਨਵਰ ਕਾਬਲ ਅਦਬ, ਲੋਕ ਪਰਲੋਕ ਦੀਆਂ ਨਿਆਮਤਾਂ ਬਖਸ਼ਣ ਵਾਲੇ, ਰਾਜਾਨ ਰਾਜ ਭਾਨਾਨ ਭਾਨ, ਦੇਵਾਨ ਦੇਵ ਉਪਮਾ ਮਹਾਨ ਸਤਿਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਮਹਾਨ ਪਾਵਨ ਪਵਿੱਤਰ ਸਜੇ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਸਤਿਗੁਰੂ ਜੀ ਨੇ ਬੜੀ ਅਪਾਰ ਕਿਰਪਾ ਰਹਿਮਤ ਕੀਤੀ ਹੈ। ਇਹ ਬੇਸ਼ਕੀਮਤੀ ਮੌਕਾ, ਇਹ ਮੁਕਾਮ ਆਪਣੇ ਮਨ ਤੋਂ ਵਿਕਾਰਾਂ ਦੀ ਮੈਲ ਨੂੰ ਧੋਣ ਦਾ ਇਹ ਵਡਮੁੱਲਾ ਸਮਾਂ ਸਤਿਗੁਰੂ ਨੇ ਬਖਸ਼ਿਆ। ਦੁਨੀਆ ਦੇ ਕੋਨੇ-ਕੋਨੇ ਵਿੱਚ ਜਿੱਥੇ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਵਸਦੀਆਂ, ਉੱਥੇ ਸਾਧ ਸੰਗਤ ਜੀ ਬੰਦੀ ਛੋੜ ਦਿਵਸ ਬੜੀ ਸ਼ਰਧਾ, ਸ਼ਿੱਦਤ ਅਤੇ ਭਾਵਨਾ ਦੇ ਸਹਿਤ ਮਨਾਇਆ ਜਾ ਰਿਹਾ ਹੈ। ਆਓ ਸਾਧ ਸੰਗਤ ਜੀ, ਜਿੱਥੇ ਆਪ ਜੀ ਨੇ ਗੁਰਬਾਣੀ ਦੇ ਕੀਰਤਨ ਦਾ ਆਨੰਦ ਮਾਣਿਆ, ਸਮਾਂ ਹੋਇਆ ਕਥਾ ਵਿਚਾਰ ਦੇ ਨਾਲ ਸਾਂਝ ਪਾਉਣ ਦਾ। ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਆਪਣੇ ਮਨ ਦੀ ਇਕਾਗਰਤਾ ਅਤੇ ਰਸਨਾ ਦੀ ਪਵਿੱਤਰਤਾ ਦੇ ਲਈ ਪੁੱਤਰਾਂ ਦੇ ਦਾਨੀ ਕਲਗੀਧਰ ਪਿਤਾ ਦੀ ਬਖਸ਼ੀ ਫਤਿਹ ਪ੍ਰਵਾਨ ਕਰੋ। ਕੋਈ ਵੀ ਰਸਨਾ ਵਾਂਝੀ ਨਾ ਰਹੇ। ਇੱਕੇ ਵਾਰ ਕਹਿਣ ਤੇ ਬਖਸ਼ੋ ਅਸੀਸ ਤੇ ਆਖਿਓ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਮੇਰੇ ਤੋਂ ਪਹਿਲਾਂ ਸਾਡੇ ਸਤਿਕਾਰਯੋਗ ਸੈਕਟਰੀ ਸਾਹਿਬ ਭਾਈ ਮਨਵੀਰ ਸਿੰਘ ਹੁਣੀ ਗੱਲ ਕਰਦੇ ਸੀ ਕਿ ਦੀਵਾਲੀ ਦੇ ਦਿਨ ਦੇ ਨਾਲ ਸਾਡਾ ਕੀ ਸੰਬੰਧ ਹੈ। ਆਪਾਂ ਉਹੀ ਵਿਚਾਰ ਕਰਦੇ ਹਾਂ। ਸਾਧ ਸੰਗਤ ਜੀ, ਗੁਰੂ ਅਮਰਦਾਸ ਸਾਹਿਬ ਮਹਾਰਾਜ ਦਾ ਇੱਕ ਬੜਾ ਪਿਆਰਾ ਸਿੱਖ ਸੀ ਭਾਈ ਪਾਰੋ। ਭਾਈ ਪਾਰੋ ਨੂੰ ਬੜੇ ਅਦਬ ਤੇ ਸਤਿਕਾਰ ਨਾਲ ਸਿੱਖ ਪਰਮਹੰਸ ਕਿਹਾ ਕਰਦੇ ਸਨ। ਇਹ ਪਰਮਹੰਸ ਹੈ। ਹੰਸ ਬਾਰੇ ਤੁਹਾਨੂੰ ਪਤਾ ਹੈ ਕਿ ਕੁਦਰਤੀ ਤੌਰ ਤੇ ਇੱਕ ਕਲਾ ਹੈ ਹੰਸ ਕੋਲ ਕਿ ਦੁੱਧ ਵਿੱਚ ਪਾਣੀ ਮਿਲਾ ਕੇ ਤੁਸੀਂ ਹੰਸ ਦੇ ਸਾਹਮਣੇ ਰੱਖ ਦਿਓ, ਉਹ ਜਦੋਂ ਆਪਣੀ ਚੁੰਝ ਉਹਦੇ 'ਚ ਪਾਏਗਾ ਨਾ, ਪਾਣੀ ਵੱਖਰਾ ਕਰ ਦੇਗਾ ਤੇ ਦੁੱਧ ਵੱਖਰਾ ਕਰ ਦੇਗਾ। ਜਦੋਂ ਸਿੱਖਾਂ ਦੀ ਗੱਲ ਕੀਤੀ ਤੇ ਆਖਿਆ ਜਿਹੜਾ ਸਿੱਖ ਹੁੰਦਾ ਹੈ, ਇਹਦੀ ਸੁਰਤ, ਇਹਦੀ ਸੋਚ, ਇਹਦੀ ਸਮਝ ਹੰਸ ਵਰਗੀ ਹੈ। ਇਹ ਅਵਗੁਣਾਂ ਤੇ ਗੁਣਾਂ ਨੂੰ ਨਿਖੇੜ ਦਿੰਦਾ ਹੈ। ਜਿਹੜੀ ਗੁਰਮਤ ਦੀ ਪਰਖ ਹੈ ਨਾ, ਬੁੱਧੀ ਗੁਰਮਤ ਦੀ, ਉਹ ਕਦੇ ਧੋਖਾ ਨਹੀਂ ਖਾਂਦੀ। ਕਦੇ ਵੀ ਗੁਰਮਤ ਦੇ ਧਾਰਨੀ ਬੰਦੇ ਧੋਖਾ ਥੋੜਾ ਖਾਂਦੇ ਨੇ। ਆਪਣੇ ਗੁਰੂਆਂ ਦਾ ਸਾਰਿਆਂ ਦਾ ਇਤਿਹਾਸ ਪੜ੍ਹੋ, ਗੁਰਸਿੱਖਾਂ ਦਾ ਪੜ੍ਹੋ, ਸ਼ਹੀਦਾਂ ਦਾ ਪੜ੍ਹੋ, ਭਗਤਾਂ ਦਾ ਪੜ੍ਹੋ।
ਵੀ ਕਿਤੇ ਇਹ ਥੋੜਾ ਵੀ ਉਹਨਾਂ ਨੇ ਕਦੇ ਧੋਖਾ ਖਾਧਾ ਹੋਵੇ, ਨਹੀਂ, ਕਦੇ ਵੀ ਉਹਨਾਂ ਨੇ ਗੁਜ਼ਰਾਨ ਕਰਕੇ ਤੇ ਈਮਾਨ ਕਰਕੇ, ਕਿਉਂਕਿ ਬੰਦੇ ਦੀਆਂ ਪ੍ਰਮੁੱਖ ਲੋੜਾਂ ਹੀ ਦੋ ਨੇ, ਇੱਕ ਹੈ ਈਮਾਨ, ਦੂਜਾ ਗੁਜ਼ਰਾਨ। ਈਮਾਨ ਸਾਨੂੰ ਸਾਡਾ ਗੁਰੂ ਸਿਖਾਉਂਦਾ ਹੈ ਤੇ ਗੁਜ਼ਰਾਨ ਦਾ ਪ੍ਰਬੰਧ ਰੱਬ ਨੇ ਕਰ ਦਿੱਤਾ। ਵੇਖੋ, ਜਦੋਂ ਆਪਾਂ ਸੰਸਾਰ ਤੇ ਆਏ ਵੀ ਨਹੀਂ ਸਾਂ, ਸਾਡੇ ਜਨਮ ਤੋਂ ਪਹਿਲਾਂ ਉਹਨੇ ਸਾਡੀ ਮਾਂ ਨੂੰ ਸਾਡੇ ਖੁਰਾਕ ਦੇ ਰੂਪ ਦੇ ਵਿੱਚ ਦੁੱਧ ਦਿੱਤਾ ਤੇ ਇਹ ਮਾਂ ਦਾ ਦੁੱਧ ਪਰਮਾਤਮਾ ਨੇ ਖੁਰਾਕ ਪੈਦਾ ਕਰ ਦਿੱਤੀ ਬੱਚੇ ਦੇ ਜਨਮ ਤੋਂ ਪਹਿਲਾਂ। ਇਹਨੂੰ ਗੁਰੂ ਜੀ ਗੁਰਬਾਣੀ ਚ ਕਹਿੰਦੇ ਨੇ, ਪਹਿਲੋਂ ਦੇ ਤੈ ਰਿਜ਼ਕ ਸੰਬਾਹਾ, ਪਿੱਛੋਂ ਦੇ ਤੈ ਜੰਤ ਉਪਾਹਾ। ਵਾਹਿਗੁਰੂ ਜੀ, ਤੂੰ ਸਭ ਤੋਂ ਪਹਿਲਾਂ ਬੱਚੇ ਦੀ ਖੁਰਾਕ ਦਾ ਪ੍ਰਬੰਧ ਕਰ ਦਿੰਦਾ। ਪਹਿਲੋਂ ਦੇ ਤੈ ਰਿਜ਼ਕ ਸਮਾਹਾ, ਪਿੱਛੋਂ ਦੇ ਤੈ ਜੰਤ ਉਪਾਹਾ, ਬਾਅਦ ਚੋਂ ਤੂੰ ਜੰਤ ਨੂੰ ਪੈਦਾ ਕੀਤਾ ਹੈ। ਇਸੇ ਕਰਕੇ ਸਾਧ ਸੰਗਤ, ਮਨੁੱਖ ਦੀਆਂ ਪ੍ਰਮੁੱਖ ਦੋ ਲੋੜਾਂ ਨੇ ਆਮ ਤੌਰ ਤੇ ਹਰ ਇੱਕ ਬੰਦੇ ਦੀ ਜ਼ਿੰਦਗੀ ਵਿੱਚ, ਈਮਾਨ, ਜਿਹਨੂੰ ਅਸੀਂ ਇਮਾਨਦਾਰੀ ਕਹਿੰਦੇ ਹਾਂ, ਫਿਰ ਦੂਜਾ ਗੁਜ਼ਰਾਨ। ਗੁਜ਼ਰਾਨ ਦਾ ਪ੍ਰਬੰਧ ਰੱਬ ਕਰਦਾ ਹੈ ਤੇ ਈਮਾਨ ਸਾਨੂੰ ਗੁਰੂ ਸਿਖਾਉਂਦਾ ਹੈ। ਤੇ ਜਦੋਂ ਈਮਾਨ ਦੀ ਗੱਲ ਕੀਤੀ ਤੇ ਆਖਿਆ ਸਿੱਖ ਦੀ ਸੋਚ ਹੰਸ ਵਰਗੀ ਚਾਹੀਦੀ ਹੈ, ਵਿਵੇਕੀ ਹੋਵੇ ਸਿੱਖ, ਸੱਚ ਤੇ ਝੂਠ ਨੂੰ ਉਹ ਬਿਲਕੁਲ ਜਾਣਦਾ ਹੋਵੇ ਕਿ ਮੇਰੀ ਜ਼ਿੰਦਗੀ ਅੰਦਰ ਸੱਚ ਕੀ ਹੈ ਤੇ ਝੂਠ ਕੀ ਹੈ। ਭਾਈ ਪਾਰੋ ਨੂੰ ਪਰਮਹੰਸ ਕਹਿੰਦੇ ਸਨ। ਉਹਨੇ ਮਹਾਰਾਜ ਨੂੰ ਅਰਜ਼ ਕੀਤੀ, ਤੀਜੇ ਪਾਤਸ਼ਾਹ ਨੂੰ, ਕਿ ਸਤਿਗੁਰੂ ਜੀ ਤੁਸੀਂ ਹੁਕਮ ਕਰੋ ਤੇ ਸਾਲ ਵਿੱਚ ਦੋ ਦਿਨ ਆਉਂਦੇ ਨੇ ਛੇ ਛੇ ਮਹੀਨਿਆਂ ਦੇ ਵਕਫੇ ਨਾਲ, ਇੱਕ ਵਿਸਾਖੀ ਦਾ ਦਿਨ ਤੇ ਦੂਜਾ ਦਿਨ ਹੈ ਦੀਵਾਲੀ ਦਾ ਦਿਨ। ਤੇ ਉਦੋਂ ਆਵਾਜਾਈ ਦੇ ਸਾਧਨ ਇਦਾਂ ਦੇ ਨਹੀਂ ਸਨ ਹੁੰਦੇ, ਨਾ ਸੁਨੇਹਾ ਭੇਜਣ ਦੇ। ਇਹ ਤੀਜੇ ਪਾਤਸ਼ਾਹ ਨੇ ਫਿਰ ਕਿਰਪਾ ਕੀਤੀ, ਦੋ ਦਿਨ ਰੱਖੇ, ਇੱਕ ਵਿਸਾਖੀ ਤੇ ਦੂਜਾ ਦੀਵਾਲੀ ਦਾ ਦਿਨ, ਕਿ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਪਹੁੰਚਣ। ਸਿੱਖੀ ਦਾ ਕੇਂਦਰੀ ਅਸਥਾਨ ਪਹਿਲਾਂ ਗੋਇੰਦਵਾਲ ਸਾਹਿਬ ਸੀ, ਫਿਰ ਉਸ ਤੋਂ ਬਾਅਦ ਅੰਮ੍ਰਿਤਸਰ ਸਾਹਿਬ, ਫਿਰ ਸਾਧ ਸੰਗਤ ਕੀਰਤਪੁਰ ਸਾਹਿਬ, ਫਿਰ ਅਨੰਦਪੁਰ ਸਾਹਿਬ। ਔਰ ਅੰਮ੍ਰਿਤਸਰ ਸਾਹਿਬ ਦੀ ਦੀਵਾਲੀ ਤੇ ਇੰਨੀ ਪ੍ਰਚਲਿਤ ਹੋਈ ਸਿੱਖਾਂ ਦੇ ਅੰਦਰ, ਤੇ ਸਿੱਖਾਂ ਨੇ ਕਹਾਵਤਾਂ ਬਣਾ ਲਈਆਂ, ਦਾਲ ਰੋਟੀ ਘਰ ਦੀ, ਦੀਵਾਲੀ ਅੰਮ੍ਰਿਤਸਰ ਦੀ। ਦੀਵਾਲੀ ਦੇ ਨਾਲ ਸਾਡਾ ਸੰਬੰਧ ਤੀਜੇ ਪਾਤਸ਼ਾਹ ਤੋਂ ਲੈ ਕੇ ਹੁਣ ਤੱਕ ਦਾ, ਤੇ ਇਹ ਰਹਿਣਾ ਵੀ।
ਹੁਣ ਸਾਧ ਸੰਗਤ, ਇੱਕ ਤੇ ਬਹੁਤ ਪ੍ਰਚਲਿਤ ਸਾਖੀ ਹੈ ਕਿ ਗੁਰੂ ਹਰਗੋਬਿੰਦ ਸਾਹਿਬ ਨੇ ਬਵੰਜਾ ਰਾਜਿਆਂ ਨੂੰ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਰਿਹਾ ਕਰਵਾਇਆ। ਇਹ ਇਤਿਹਾਸ ਨਾਲ ਸਾਂਝ ਆਪਾਂ ਫਿਰ ਪਾਵਾਂਗੇ। ਦੀਵਾਲੀ ਦੇ ਦਿਨ ਨਾਲ ਸਿੱਖਾਂ ਦਾ ਸੰਬੰਧ ਕਿੰਨਾ ਗਹਿਰਾ। ਇੱਕ ਦੀਵਾਲੀ ਆਈ ਸੰਨ ਸਤਾਰਾਂ ਸੌ ਪੰਤਾਲੀ ਈਸਵੀ ਸੰਨ ਦੀ। ਸਾਧ ਸੰਗਤ ਜੀ, ਇਹ ਸਮਾਂ ਉਹ ਆਇਆ ਸਿੱਖ ਕੌਮ ਤੇ ਜਦੋਂ ਹਕੂਮਤ ਨੇ ਸਿੰਘਾਂ ਦੇ ਸਿਰਾਂ ਦੇ ਮੁੱਲ ਰੱਖ ਦਿੱਤੇ ਕਿ ਜਿੱਥੇ ਵੀ ਸਿੰਘ ਮਿਲਦਾ ਹੈ, ਜਿਹੜਾ ਬੰਦਾ ਉਹਦੀ ਸਾਨੂੰ ਖਬਰ ਸੂਹ ਦਿੰਦਾ ਹੈ, ਉਹਨੂੰ ਅਸੀਂ ਇਨਾਮ ਦਿਆਂਗੇ, ਤੇ ਜਿਹੜਾ ਨਾਲ ਚੱਲ ਕੇ ਸਾਨੂੰ ਫੜਾ ਦੇਗਾ ਉਹਨੂੰ ਇਨਾਮ ਉਹਦੇ ਤੋਂ ਵੱਧ। ਜਿਹੜਾ ਸਿੰਘਾਂ ਦਾ ਸਿਰ ਲੈ ਕੇ ਆਵੇਗਾ ਉਹਨਾਂ ਸਿਰਾਂ ਦਾ ਵੀ ਮੁੱਲ ਰੱਖ ਦਿੱਤਾ ਹਕੂਮਤ ਨੇ ਕਿ ਜਿਹੜਾ ਸਿੰਘ ਦਾ ਸਿਰ ਲੈ ਕੇ ਆਵੇਗਾ ਉਹਨੂੰ ਅਸੀਂ ਅੱਸੀ ਰੁਪਈਏ ਇਨਾਮ ਦਿਆਂਗੇ। ਇਸੇ ਤਰ੍ਹਾਂ ਵੀਹ ਰੁਪਈਏ, ਪੰਜਾਹ ਰੁਪਈਏ, ਅੱਸੀ ਰੁਪਈਏ ਇਹ ਇਨਾਮ ਸਿੰਘਾਂ ਦੇ ਸਿਰਾਂ ਦਾ। ਇਹ ਜ਼ਕਰੀਆ ਖਾਨ ਦਾ ਸਮਾਂ ਸੀ। ਸਿੱਖ ਸਰਦਾਰਾਂ ਨੇ ਸ਼੍ਰੀ ਅੰਮ੍ਰਿਤਸਰ ਸਾਹਿਬ ਸਤਾਰਾਂ ਸੌ ਪੰਤਾਲੀ ਦੇ ਵਿੱਚ ਦੀਵਾਲੀ ਵਾਲੇ ਦਿਨ ਇਕੱਠ ਕੀਤਾ ਤੇ ਉਸ ਇਕੱਠ ਦੇ ਵਿੱਚੋਂ ਉਹਨਾਂ ਨੇ ਇਹ ਸਰਬੱਤ ਖਾਲਸਾ ਇਕੱਤਰ ਕੀਤਾ। ਸਰਬੱਤ ਖਾਲਸਾ ਹੁੰਦਾ ਸੀ ਕਿ ਜਿੰਨੀਆਂ ਵੀ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਉਹਨਾਂ ਦੀ ਇਕੱਤਰਤਾ ਹੋਵੇ, ਫਿਰ ਸੰਗਤ ਦੇ ਭਰੇ ਇਕੱਠ ਦੇ ਵਿੱਚ ਮਤੇ ਹੋਣ ਜਿਹੜੇ ਸੰਗਤ ਦੀ ਪ੍ਰਵਾਨਗੀ ਦੇ ਨਾਲ ਉਹ ਲਾਗੂ ਕੀਤੇ ਜਾਣ। ਇਹ ਫਿਰ ਪੱਚੀ ਜਥੇ ਬਣੇ ਸਾਧ ਸੰਗਤ ਸਿੱਖਾਂ ਦੇ ਕਿ ਕਿਸ ਤਰ੍ਹਾਂ ਉਹਨਾਂ ਨੇ ਵੱਖ-ਵੱਖ ਇਲਾਕਿਆਂ ਦੇ ਵਿੱਚ ਸਿੱਖੀ ਦਾ ਪ੍ਰਚਾਰ ਕਰਨਾ। ਫਿਰ ਸਾਧ ਸੰਗਤ ਇੱਕ ਦੀਵਾਲੀ ਆਈ ਸਤਾਰਾਂ ਸੌ ਸੱਠ ਈਸਵੀ ਸੰਨ ਦੀ। ਸਤਾਰਾਂ ਸੌ ਸੱਠ ਈਸਵੀ ਸੰਨ ਦੇ ਵਿੱਚ ਕੌਮ ਦੀ ਅਗਵਾਈ ਕਰਦੇ ਸਨ ਸਰਦਾਰ ਜੱਸਾ ਸਿੰਘ ਆਹਲੂਵਾਲੀਆ। ਸਰਦਾਰ ਜੱਸਾ ਸਿੰਘ ਆਹਲੂਵਾਲੀਏ ਨੂੰ ਸਿੱਖ ਸਰਦਾਰਾਂ ਆਖਿਆ, ਜੀ ਤੁਸੀਂ ਸਾਡੇ ਆਗੂ ਹੋ, ਆਪਾਂ ਸਤਾਰਾਂ ਸੌ ਸੱਠ ਈਸਵੀ ਸੰਨ ਦੀ ਦੀਵਾਲੀ ਤੇ ਇੱਕ ਇਕੱਤਰਤਾ ਰੱਖੀ ਹੈ। ਉਦੋਂ ਸਰਬੱਤ ਖਾਲਸਾ ਇਕੱਤਰ ਹੋਇਆ ਤੇ ਸਿੱਖ ਸਰਦਾਰਾਂ ਇਹ ਮਤਾ ਕੀਤਾ ਕਿ ਹੁਣ ਕਿਉਂ ਨਾ ਹੋਵੇ, ਅਹਿਮਦ ਸ਼ਾਹ ਅਬਦਾਲੀ ਤੇ ਮਰਹੱਟਿਆਂ ਦੀ ਲੜਾਈ ਹੋ ਰਹੀ ਹੈ। ਪਾਣੀਪਤ ਦੇ ਮੈਦਾਨ ਵਿੱਚ ਇਹ ਲੜਾਈ ਹੋਈ ਤੇ ਸਿੱਖ ਸਰਦਾਰਾਂ ਆਖਿਆ ਕਿ ਹੁਣ ਜੇ ਅਬਦਾਲੀ ਤੇ ਹਕੂਮਤ ਉਧਰਲੇ ਪਾਸੇ ਮਰਹੱਟਿਆਂ ਨਾਲ ਉਲਝੀ ਹੈ ਤੇ ਸਾਨੂੰ ਲਾਹੌਰ ਤੇ ਕਬਜ਼ਾ ਕਰ ਲੈਣਾ ਚਾਹੀਦਾ ਹੈ ਤੇ ਮੌਕਾ ਸਾਨੂੰ ਆਪਣੇ ਹੱਥੋਂ ਗਵਾਉਣਾ ਨਹੀਂ ਚਾਹੀਦਾ। ਸਤਾਰਾਂ ਸੌ ਸੱਠ ਈਸਵੀ ਸੰਨ ਵਿੱਚ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਦੀ ਅਗਵਾਈ ਵਿੱਚ ਸਿੱਖ ਸਰਦਾਰਾਂ ਲਾਹੌਰ ਤੇ ਜਿਹੜਾ ਧਾਵਾ ਬੋਲ ਦਿੱਤਾ। ਲਾਹੌਰ ਦੇ ਵਿੱਚੋਂ ਮੀਰ ਮੁਹੰਮਦ ਤੀਹ ਹਜ਼ਾਰ ਰੁਪਈਆ ਨਜ਼ਰਾਨਾ ਲੈ ਕੇ ਉਹ ਸਿੱਖ ਸਰਦਾਰਾਂ ਦੇ ਕੋਲ ਪੇਸ਼ਕਸ਼ ਲੈ ਕੇ ਆਇਆ। ਕਹਿੰਦਾ ਜੀ ਤੁਸੀਂ ਵਾਪਸ ਚਲੇ ਜਾਓ, ਇਹ ਨਜ਼ਰਾਨਾ ਅਸੀਂ ਆਪਣੇ ਵੱਲੋਂ ਤੁਹਾਨੂੰ ਦਿੰਦੇ ਹਾਂ। ਫਿਰ ਸਾਧ ਸੰਗਤ ਸਤਾਰਾਂ ਸੌ ਬਾਹਠ ਵਿੱਚ ਵੱਡਾ ਘੱਲੂਘਾਰਾ ਹੁੰਦਾ ਹੈ ਤੇ ਤੁਹਾਨੂੰ ਪਤਾ ਹੈ ਕਿ ਇਹ ਵੱਡਾ ਘੱਲੂਘਾਰਾ ਸਤਾਰਾਂ ਸੌ ਬਾਹਠ ਵਿੱਚ ਹੋਇਆ ਤੇ ਇਹ ਘੱਲੂਘਾਰਾ ਫਰਵਰੀ ਦੇ ਮਹੀਨੇ ਸਤਾਰਾਂ ਸੌ ਬਾਹਠ ਵਿੱਚ ਕੁੱਪ ਰਹੀੜਾ, ਜਦੋਂ ਆਪਾਂ ਪੰਜਾਬ ਦੀ ਧਰਤੀ ਤੇ ਮਲੇਰਕੋਟਲੇ ਤੋਂ ਲੁਧਿਆਣੇ ਨੂੰ ਜਾਂਦੇ ਹਾਂ, ਇਹਨਾਂ ਦੋਵੇਂ ਸ਼ਹਿਰਾਂ ਦੇ ਦਰਮਿਆਨ ਦੋ ਪਿੰਡ ਨੇ, ਕੁੱਪ ਔਰ ਰਹੀੜਾ। ਹੋ ਸਕਦਾ ਹੈ ਤੁਸੀਂ ਉਸ ਇਲਾਕੇ ਤੋਂ ਹੋਵੋਗੇ, ਤੁਹਾਡੀਆਂ ਰਿਸ਼ਤੇਦਾਰੀਆਂ ਹੋਣਗੀਆਂ। ਇਹ ਉਹ ਹਮਲਾ ਅਹਿਮਦ ਸ਼ਾਹ ਅਬਦਾਲੀ ਨੇ ਕੀਤਾ ਜਿਸ ਵੇਲੇ ਸਿੱਖਾਂ ਦੀ ਆਬਾਦੀ ਕੇਵਲ ਸੱਠ ਹਜ਼ਾਰ ਸੀ। ਸਾਧ ਸੰਗਤ ਤੀਹ ਤੋਂ ਚਾਲੀ ਹਜ਼ਾਰ ਦੇ ਕਰੀਬ ਇੱਕੋ ਦਿਨ ਬੱਚੇ, ਬਜ਼ੁਰਗ, ਸਿੰਘ, ਸਿੰਘਣੀਆਂ ਸ਼ਹੀਦ ਕਰ ਦਿੱਤੇ ਗਏ। ਅਹਿਮਦ ਸ਼ਾਹ ਅਬਦਾਲੀ ਸੋਚਦਾ ਸੀ ਕਿ ਮੈਂ ਪਾਣੀਪਤ ਦੇ ਮੈਦਾਨ ਵਿੱਚ ਮਰਹੱਟਿਆਂ ਦਾ ਲੱਕ ਤੋੜ ਦਿੱਤਾ ਤੇ ਉਹ ਬੰਦੇ ਮੇਰੇ ਸਾਹਮਣੇ ਸਿਰ ਨਹੀਂ ਚੁੱਕ ਸਕੇ, ਔਰ ਇਹ ਸਿੱਖਾਂ ਦਾ ਜਿੱਡੀ ਬੁਰੀ ਤਰ੍ਹਾਂ ਕਤਲੇਆਮ ਮੈਂ ਕੀਤਾ ਤੇ ਸਿੱਖ ਵੀ ਹੁਣ ਮੇਰੇ ਸਾਹਮਣੇ ਸਿਰ ਨਹੀਂ ਚੁੱਕ ਸਕਣਗੇ। ਪਰ ਹੈਰਾਨਗੀ ਦੀ ਗੱਲ ਇਹ ਸੀ, ਅਠਾਰਾਂ ਅਕਤੂਬਰ ਸਤਾਰਾਂ ਸੌ ਬਾਹਠ ਨੂੰ ਦੀਵਾਲੀ ਆਈ ਸਾਧ ਸੰਗਤ, ਉਸ ਦੀਵਾਲੀ ਵਾਲੇ ਦਿਨ ਕੇਵਲ ਸਾਧ ਸੰਗਤ ਅੱਠ ਮਹੀਨੇ ਲੰਘੇ ਸਨ। ਸਿੱਖ ਸਰਦਾਰਾਂ ਨੇ ਸਤਾਰਾਂ ਸੌ ਬਾਹਠ ਵਿੱਚ ਇਕੱਠ ਕੀਤਾ ਸ਼੍ਰੀ ਅੰਮ੍ਰਿਤਸਰ ਸਾਹਿਬ। ਸਾਧ ਸੰਗਤ ਦੀਵਾਲੀ ਵਾਲੇ ਦਿਨ ਇਕੱਠ ਹੋਇਆ। ਸਿੱਖ ਸਰਦਾਰਾਂ ਆਖਿਆ ਕਿ ਜੇਕਰ ਅਹਿਮਦ ਸ਼ਾਹ ਅਬਦਾਲੀ ਔਰ ਹੋਰ ਜਿਹੜੇ ਹਾਕਮ ਨੇ ਉਹ ਆਪਸ ਵਿੱਚ ਉਲਝੇ ਨੇ ਤੇ ਸਾਨੂੰ ਇਹ ਵੀ ਸਮਾਂ ਅਜਾਈਂ ਨਹੀਂ ਜਾਣ ਦੇਣਾ ਚਾਹੀਦਾ। ਤੇ ਤੁਹਾਨੂੰ ਪਤਾ ਹੈ ਅਹਿਮਦ ਸ਼ਾਹ ਅਬਦਾਲੀ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਬਰੂਦ ਦੇ ਕੁੱਪੇ ਭਰ ਕੇ ਉਹਨੇ ਉਡਾ ਦਿੱਤਾ ਸੀ ਬਿਲਡਿੰਗ ਨੂੰ। ਉਹਨੂੰ ਕਿਸੇ ਆਖਿਆ ਸੀ ਸਿੱਖਾਂ ਦੀ ਸ਼ਕਤੀ ਹਰਿਮੰਦਰ ਸਾਹਿਬ ਹੈ, ਅੰਮ੍ਰਿਤਸਰ ਸਰੋਵਰ ਵਿੱਚ ਹੈ, ਔਰ ਜਿਹੜਾ ਸਿੱਖ ਇਹਦੇ ਤੇ ਅਕੀਦਾ ਰੱਖਦਾ ਉਹ ਤੇ ਮੌਤ ਨੂੰ ਮਖੌਲ ਕਰਨ ਲੱਗ ਜਾਂਦਾ। ਔਰ ਉਹ ਇਸ ਗੱਲ ਤੋਂ ਇੰਨਾ ਚਿੜ ਚੁੱਕਾ ਸੀ ਸਾਧ ਸੰਗਤ, ਉਹਨੇ ਦਰਬਾਰ ਸਾਹਿਬ ਹਰਮੰਦਰ ਸਾਹਿਬ ਦੀ ਬਿਲਡਿੰਗ ਨੂੰ ਉਡਾ ਦਿੱਤਾ। ਇਹ ਕਹਿਣ ਤੋਂ ਭਾਵ ਸੀ ਕਿ ਜਿੱਥੇ ਸਿੱਖਾਂ ਦਾ ਅਕੀਦਾ ਇਹ ਹੋਵੇ ਕਿ ਦਾਲ ਰੋਟੀ ਘਰ ਦੀ, ਦੀਵਾਲੀ ਅੰਮ੍ਰਿਤਸਰ ਦੀ, ਕਿ ਸਿੱਖ ਬੜੀ ਭਾਵਨਾ ਦੇ ਨਾਲ ਸ੍ਰੀ ਅੰਮ੍ਰਿਤਸਰ ਸਾਹਿਬ ਜਾਂਦੇ।